ਤਾਂ ਚੁੰਨੀ ਦੀ ਅਜਿਹੀ ਵਰਤੋਂ ਤੁਸੀਂ ਨਹੀਂ ਦੇਖੀ ਹੋਣੀ ਜਿਸ ਤਰੀਕੇ ਦੇ ਨਾਲ ਇਹ ਚੋਰਨੀ ਦੇ ਵੱਲੋਂ ਕੀਤੀ ਜਾਂਦੀ ਹੈ। ਤਾਂ ਬਿਲਕੁਲ ਇਹ ਤਸਵੀਰਾਂ ਸੀਸੀਟੀਵੀ ਦੇ ਵਿੱਚ ਕੈਦ ਹੋਈਆਂ ਨੇ, ਜਿਸ ਤਰੀਕੇ ਦੇ ਨਾਲ ਇਹ ਦੋਨੋਂ ਪਤੀ ਪਤਨੀ ਯਾਨੀ ਕਿ ਦੋਨੋਂ ਚੋਰ ਤੇ ਚੋਰਨੀ ਇਸ ਘਟਨਾ ਨੂੰ ਅੰਜਾਮ ਦਿੰਦੇ ਨੇ। ਤਾਂ ਬਿਲਕੁਲ ਸੀਸੀਟੀਵੀ ਦੇ ਵਿੱਚ ਜਿਹੜੀਆਂ ਤਸਵੀਰਾਂ ਨੇ ਕੈਦ ਹੋਈਆਂ ਨੇ, ਦੇਖੋ ਕਿਸ ਤਰੀਕੇ ਦੇ ਨਾਲ ਇਹ ਚੋਰਨੀ ਆਪਣੀ ਚੁੰਨੀ ਦਾ ਇਸਤੇਮਾਲ ਕਰਕੇ ਪੰਜੇਬਾਂ ਲੁਕਾਉਂਦੀ ਨਜ਼ਰ ਆ ਰਹੀ ਹੈ। ਤਾਂ ਬਿਲਕੁਲ ਪਹਿਲਾਂ ਤਾਂ ਜਿਹੜਾ ਇਸ ਦਾ ਪਤੀ ਹੈ ਦੁਕਾਨਦਾਰ ਨੂੰ ਜਾ ਕੇ ਕਹਿੰਦਾ ਹੈ ਕਿ ਮੈਂ ਆਪਣੀ ਪਤਨੀ ਨੂੰ ਪੰਜੇਬਾਂ ਲੈ ਕੇ ਦੇਣੀਆਂ ਨੇ, ਤੇ ਪਤਨੀ ਵੀ ਕਹਿੰਦੀ ਹੈ ਕਿ ਮੈਨੂੰ ਅਲੱਗ-ਅਲੱਗ ਤਰ੍ਹਾਂ ਦੀਆਂ ਪੰਜੇਬਾਂ ਦਿਖਾਈਆਂ ਜਾਣ ਤਾਂ ਕਿ ਜੋ ਮੈਨੂੰ ਪਸੰਦ ਆਵੇ ਮੈਂ ਉਹ ਲੈ ਸਕਾਂ। ਪਰ ਜਦੋਂ ਦਰਜਨਾਂ ਦੀਆਂ ਦਰਜਨਾਂ ਪੰਜੇਬਾਂ ਉਸ ਚੋਰਨੀ ਦੇ ਮੂਹਰੇ ਰੱਖ ਦਿੱਤੀਆਂ ਜਾਂਦੀਆਂ ਨੇ ਤਾਂ ਉਹ ਕੀ ਕਰਦੀ ਹੈ? ਜੀ ਹਾਂ, ਉਹ ਆਪਣਾ ਸੱਜਾ ਹੱਥ ਬਾਹਰ ਕੱਢ ਕੇ ਪੰਜੇਬਾਂ ਚੁੰਨੀ ਦੇ ਵਿੱਚ ਲੁਕਾਉਂਦੀ ਹੈ। ਤਾਂ ਇਸ ਚੋਰੀ ਦੀਆਂ ਵਾਰਦਾਤਾਂ ਨੂੰ ਦੇਖਦੇ ਹੋਏ ਜਿਹੜੇ ਸੁਨਿਆਰੇ ਨੇ ਉਹ ਵੀ ਹੁਣ ਸੁਚੇਤ ਹੋ ਗਏ ਨੇ। ਇਸ ਕਰਕੇ ਸੁਨਿਆਰੇ ਨੇ ਆਪਣੇ ਸਿਰ ਦੇ ਉੱਤੇ ਕੈਮਰਾ ਲਗਾਇਆ ਹੋਇਆ ਸੀ ਤੇ ਪਿੱਛੇ ਬੈਠਾ ਇੱਕ ਵਿਅਕਤੀ ਕੈਮਰੇ ਦੇ ਵਿੱਚੋਂ ਸਾਰੀ ਘਟਨਾ ਦੇਖ ਰਿਹਾ ਸੀ। ਇਸ ਕਰਕੇ ਜਦੋਂ ਇਹ ਪਤੀ ਪਤਨੀ ਨੇ ਜਿਹੜੇ ਸੁਨਿਆਰੇ ਦੀ ਦੁਕਾਨ ਤੋਂ ਬਾਹਰ ਨਿਕਲਦੇ ਨੇ, ਸੁਨਿਆਰੇ ਦੇ ਵੱਲੋਂ ਪਿੱਛਾ ਕੀਤਾ ਜਾਂਦਾ ਹੈ ਤੇ ਜਦੋਂ ਦੂਸਰੇ ਸੁਨਿਆਰੇ ਦੀ ਦੁਕਾਨ 'ਚ ਵੜਨ ਦੀ ਕੋਸ਼ਿਸ਼ ਕਰਦੇ ਨੇ ਤਾਂ ਸੁਨਿਆਰੇ ਦੇ ਵੱਲੋਂ ਉਸ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਜੀ ਹਾਂ, ਮੌਕੇ ਤੇ ਪੁਲਿਸ ਬੁਲਾ ਲਈ ਜਾਂਦੀ ਹੈ ਤਾਂ ਚੋਰੀ ਦੀ ਘਟਨਾ ਨੂੰ ਅੰਜਾਮ ਦੇਣ ਤੋਂ ਬਚਾ ਲਿਆ ਜਾਂਦਾ। ਤਾਂ ਬਿਲਕੁਲ ਦੇਖੋ ਕਿਸ ਤਰੀਕੇ ਦੇ ਨਾਲ ਨਿਡਰ ਹੋ ਕੇ, ਬੇਡਰ ਹੋ ਕੇ ਚੋਰ ਚੋਰਨੀ ਸੁਨਿਆਰੇ ਦੀ ਦੁਕਾਨ ਤੇ ਆਉਂਦੇ ਨੇ ਤੇ ਸੁਨਿਆਰੇ ਨੂੰ ਗੱਲਾਂ ਦੇ ਵਿੱਚ ਲਗਾ ਲੈਂਦੇ ਨੇ। ਤਾਂ ਚੋਰ ਹੈ ਜਿਹੜਾ, ਜੀ ਹਾਂ, ਜੋ ਵਿਅਕਤੀ ਹੈ ਉਹ ਇਹ ਕਹਿੰਦਾ ਕਿ ਮੈਂ ਆਪਣੀ ਪਤਨੀ ਨੂੰ ਪੰਜੇਬਾਂ ਲੈ ਕੇ ਦੇਣੀਆਂ ਨੇ ਤੇ ਪਤਨੀ ਕਹਿੰਦੀ ਹੈ ਕਿ ਮੈਨੂੰ ਤਕਰੀਬਨ ਅਲੱਗ-ਅਲੱਗ ਤਰ੍ਹਾਂ ਦੀਆਂ ਪੰਜੇਬਾਂ ਦਿਖਾਈਆਂ ਜਾਣ। ਤਾਂ ਸੁਨਿਆਰਾ ਉਹਨਾਂ ਦੇ ਸਾਹਮਣੇ ਦਰਜਨਾਂ ਦੀਆਂ ਦਰਜਨਾਂ ਪੰਜੇਬਾਂ ਕੱਢ ਕੇ ਰੱਖ ਦਿੰਦਾ ਹੈ ਤਾਂ ਚੋਰਨੀ ਉਸੇ ਵੇਲੇ ਆਪਣਾ ਹੱਥ ਬਾਹਰ ਕੱਢ ਕੇ ਪੰਜੇਬਾਂ ਚੁੰਨੀ ਦੇ ਅੰਦਰ ਲੁਕਾਉਂਦੀ ਨਜ਼ਰ ਆ ਰਹੀ ਹੁੰਦੀ ਹੈ। ਤਾਂ ਸਾਰੀ ਘਟਨਾ ਸੀਸੀਟੀਵੀ ਦੇ ਵਿੱਚ ਕੈਦ ਹੋ ਜਾਂਦੀ ਹੈ ਤੇ ਸੁਨਿਆਰੇ ਨੂੰ ਪਤਾ ਲੱਗ ਜਾਂਦਾ ਹੈ। ਇਸ ਕਰਕੇ ਉਹਨਾਂ ਨੂੰ ਮੌਕੇ ਤੇ ਹੀ ਫੜ ਲਿਆ ਜਾਂਦਾ ਹੈ ਤੇ ਪੁਲਿਸ ਨੂੰ ਇਤਲਾਹ ਕਰ ਦਿੱਤੀ ਜਾਂਦੀ ਹੈ, ਜਿਸ ਤੋਂ ਬਾਅਦ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਤਾਂ ਬਿਲਕੁਲ ਤਸਵੀਰਾਂ ਸਾਹਮਣੇ ਆਈਆਂ ਨੇ, ਲੁਧਿਆਣਾ ਦੇ ਸ਼ਿਮਲਾਪੁਰੀ ਕੁਆਲਿਟੀ ਚੌਂਕ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ, ਜਿਸ ਤਰੀਕੇ ਦੇ ਨਾਲ ਇਸ ਘਟਨਾ ਨੂੰ ਅੰਜਾਮ ਦਿੱਤਾ ਜਾ ਰਿਹਾ ਸੀ। ਫਿਲਹਾਲ ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ। S M Z News bureau report.
ਤਾਂ ਚੁੰਨੀ ਦੀ ਅਜਿਹੀ ਵਰਤੋਂ ਤੁਸੀਂ ਨਹੀਂ ਦੇਖੀ ਹੋਣੀ, ਜਿਸ ਤਰੀਕੇ ਦੇ ਨਾਲ ਇਹ ਚੋਰਨੀ ਦੇ ਵੱਲੋਂ ਕੀਤੀ ਜਾਂਦੀ ਹੈ। ਤਾਂ ਬਿਲਕੁਲ ਇਹ ਤਸਵੀਰਾਂ ਸੀਸੀਟੀਵੀ ਦੇ ਵਿੱਚ ਕੈਦ ਹੋਈਆਂ ਨੇ, ਜਿਸ ਤਰੀਕੇ ਦੇ ਨਾਲ ਇਹ ਦੋਨੋਂ ਪਤੀ ਪਤਨੀ, ਯਾਨੀ ਕਿ ਦੋਨੋਂ ਚੋਰ ਤੇ ਚੋਰਨੀ ਇਸ ਘਟਨਾ ਨੂੰ ਅੰਜਾਮ ਦਿੰਦੇ ਨੇ। ਤਾਂ ਬਿਲਕੁਲ ਸੀਸੀਟੀਵੀ ਦੇ ਵਿੱਚ ਜਿਹੜੀਆਂ ਤਸਵੀਰਾਂ ਨੇ ਕੈਦ ਹੋਈਆਂ ਨੇ, ਦੇਖੋ ਕਿਸ ਤਰੀਕੇ ਦੇ ਨਾਲ ਇਹ ਚੋਰਨੀ ਆਪਣੀ ਚੁੰਨੀ ਦਾ ਇਸਤੇਮਾਲ ਕਰਕੇ ਪੰਜੇਬਾਂ ਲੁਕਾਉਂਦੀ ਨਜ਼ਰ ਆ ਰਹੀ ਹੈ। ਤਾਂ ਬਿਲਕੁਲ ਪਹਿਲਾਂ ਤਾਂ ਜਿਹੜਾ ਇਸ ਦਾ ਪਤੀ ਹੈ, ਦੁਕਾਨਦਾਰ ਨੂੰ ਜਾ ਕੇ ਕਹਿੰਦਾ ਹੈ ਕਿ ਮੈਂ ਆਪਣੀ ਪਤਨੀ ਨੂੰ ਪੰਜੇਬਾਂ ਲੈ ਕੇ ਦੇਣੀਆਂ ਨੇ, ਤੇ ਪਤਨੀ ਵੀ ਕਹਿੰਦੀ ਹੈ ਕਿ ਮੈਨੂੰ ਅਲੱਗ-ਅਲੱਗ ਤਰ੍ਹਾਂ ਦੀਆਂ ਪੰਜੇਬਾਂ ਦਿਖਾਈਆਂ ਜਾਣ ਤਾਂ ਕਿ ਜੋ ਮੈਨੂੰ ਪਸੰਦ ਆਵੇ ਮੈਂ ਉਹ ਲੈ ਸਕਾਂ। ਪਰ ਜਦੋਂ ਦਰਜਨਾਂ ਦੀਆਂ ਦਰਜਨਾਂ ਪੰਜੇਬਾਂ ਉਸ ਚੋਰਨੀ ਦੇ ਮੂਹਰੇ ਰੱਖ ਦਿੱਤੀਆਂ ਜਾਂਦੀਆਂ ਨੇ ਤਾਂ ਉਹ ਕੀ ਕਰਦੀ ਹੈ? ਜੀ ਹਾਂ, ਉਹ ਆਪਣਾ ਸੱਜਾ ਹੱਥ ਬਾਹਰ ਕੱਢ ਕੇ ਪੰਜੇਬਾਂ ਚੁੰਨੀ ਦੇ ਵਿੱਚ ਲੁਕਾਉਂਦੀ ਹੈ। ਤਾਂ ਇਸ ਚੋਰੀ ਦੀਆਂ ਵਾਰਦਾਤਾਂ ਨੂੰ ਦੇਖਦੇ ਹੋਏ ਜਿਹੜੇ ਸੁਨਿਆਰੇ ਨੇ ਉਹ ਵੀ ਹੁਣ ਸੁਚੇਤ ਹੋ ਗਏ ਨੇ। ਇਸ ਕਰਕੇ ਸੁਨਿਆਰੇ ਨੇ ਆਪਣੇ ਸਿਰ ਦੇ ਉੱਤੇ ਕੈਮਰਾ ਲਗਾਇਆ ਹੋਇਆ ਸੀ ਤੇ ਪਿੱਛੇ ਬੈਠਾ ਇੱਕ ਵਿਅਕਤੀ ਕੈਮਰੇ ਦੇ ਵਿੱਚੋਂ ਸਾਰੀ ਘਟਨਾ ਦੇਖ ਰਿਹਾ ਸੀ। ਇਸ ਕਰਕੇ ਜਦੋਂ ਇਹ ਪਤੀ ਪਤਨੀ ਨੇ ਜਿਹੜੇ ਸੁਨਿਆਰੇ ਦੀ ਦੁਕਾਨ ਤੋਂ ਬਾਹਰ ਨਿਕਲਦੇ ਨੇ, ਸੁਨਿਆਰੇ ਦੇ ਵੱਲੋਂ ਪਿੱਛਾ ਕੀਤਾ ਜਾਂਦਾ ਹੈ ਤੇ ਜਦੋਂ ਦੂਸਰੇ ਸੁਨਿਆਰੇ ਦੀ ਦੁਕਾਨ 'ਚ ਵੜਨ ਦੀ ਕੋਸ਼ਿਸ਼ ਕਰਦੇ ਨੇ ਤਾਂ ਸੁਨਿਆਰੇ ਦੇ ਵੱਲੋਂ ਉਸ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਜੀ ਹਾਂ, ਮੌਕੇ ਤੇ ਪੁਲਿਸ ਬੁਲਾ ਲਈ ਜਾਂਦੀ ਹੈ ਤਾਂ ਚੋਰੀ ਦੀ ਘਟਨਾ ਨੂੰ ਅੰਜਾਮ ਦੇਣ ਤੋਂ ਬਚਾ ਲਿਆ ਜਾਂਦਾ। ਤਾਂ ਬਿਲਕੁਲ ਦੇਖੋ ਕਿਸ ਤਰੀਕੇ ਦੇ ਨਾਲ ਨਿਡਰ ਹੋ ਕੇ, ਬੇਡਰ ਹੋ ਕੇ ਚੋਰ ਚੋਰਨੀ ਸੁਨਿਆਰੇ ਦੀ ਦੁਕਾਨ ਤੇ ਆਉਂਦੇ ਨੇ ਤੇ ਸੁਨਿਆਰੇ ਨੂੰ ਗੱਲਾਂ ਦੇ ਵਿੱਚ ਲਗਾ ਲੈਂਦੇ ਨੇ। ਤਾਂ ਚੋਰ ਹੈ ਜਿਹੜਾ, ਜੀ ਹਾਂ, ਜੋ ਵਿਅਕਤੀ ਹੈ ਉਹ ਇਹ ਕਹਿੰਦਾ ਕਿ ਮੈਂ ਆਪਣੀ ਪਤਨੀ ਨੂੰ ਪੰਜੇਬਾਂ ਲੈ ਕੇ ਦੇਣੀਆਂ ਨੇ ਤੇ ਪਤਨੀ ਕਹਿੰਦੀ ਹੈ ਕਿ ਮੈਨੂੰ ਤਕਰੀਬਨ ਅਲੱਗ-ਅਲੱਗ ਤਰ੍ਹਾਂ ਦੀਆਂ ਪੰਜੇਬਾਂ ਦਿਖਾਈਆਂ ਜਾਣ। ਤਾਂ ਸੁਨਿਆਰਾ ਉਹਨਾਂ ਦੇ ਸਾਹਮਣੇ ਦਰਜਨਾਂ ਦੀਆਂ ਦਰਜਨਾਂ ਪੰਜੇਬਾਂ ਕੱਢ ਕੇ ਰੱਖ ਦਿੰਦਾ ਹੈ ਤਾਂ ਚੋਰਨੀ ਉਸੇ ਵੇਲੇ ਆਪਣਾ ਹੱਥ ਬਾਹਰ ਕੱਢ ਕੇ ਪੰਜੇਬਾਂ ਚੁੰਨੀ ਦੇ ਅੰਦਰ ਲੁਕਾਉਂਦੀ ਨਜ਼ਰ ਆ ਰਹੀ ਹੁੰਦੀ ਹੈ। ਤਾਂ ਸਾਰੀ ਘਟਨਾ ਸੀਸੀਟੀਵੀ ਦੇ ਵਿੱਚ ਕੈਦ ਹੋ ਜਾਂਦੀ ਹੈ ਤੇ ਸੁਨਿਆਰੇ ਨੂੰ ਪਤਾ ਲੱਗ ਜਾਂਦਾ ਹੈ। ਇਸ ਕਰਕੇ ਉਹਨਾਂ ਨੂੰ ਮੌਕੇ ਤੇ ਹੀ ਫੜ ਲਿਆ ਜਾਂਦਾ ਹੈ ਤੇ ਪੁਲਿਸ ਨੂੰ ਇਤਲਾਹ ਕਰ ਦਿੱਤੀ ਜਾਂਦੀ ਹੈ, ਜਿਸ ਤੋਂ ਬਾਅਦ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਤਾਂ ਬਿਲਕੁਲ ਤਸਵੀਰਾਂ ਸਾਹਮਣੇ ਆਈਆਂ ਨੇ, ਲੁਧਿਆਣਾ ਦੇ ਸ਼ਿਮਲਾਪੁਰੀ ਕੁਆਲਿਟੀ ਚੌਂਕ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ, ਜਿਸ ਤਰੀਕੇ ਦੇ ਨਾਲ ਇਸ ਘਟਨਾ ਨੂੰ ਅੰਜਾਮ ਦਿੱਤਾ ਜਾ ਰਿਹਾ ਸੀ। ਫਿਲਹਾਲ ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ। S M Z News bureau report.